ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਮੋਢਾ ਜਿਹੜਾ ਆਪਾਂ ਪਿਛਲਾ ਪੱਲਾ ਵਧਾ ਕੇ ਕੱਟਦੇ ਹਾਂ ਅੱਧਾ ਇੰਚ ਜਾਂ 1 ਇੰਚ, ਉਹਦਾ ਮੋਢਾ ਜਿਹੜਾ ਆਪਾਂ ਬਾਂਹ ਨਾਲ ਕਿਸ ਤਰ੍ਹਾਂ ਅਟੈਚ ਕਰਨਾ ਹੁੰਦਾ। ਦੇਖੋ ਆਪਾਂ ਕੀ ਕਰਦੇ ਹਾਂ, ਇਹ ਜਿਹੜੀ ਮੋਢੇ ਵਾਲੀ ਸਿਉਣ ਹੈਗੀ ਇਹਨੂੰ ਆਪਾਂ ਅੱਧ ਮੰਨ ਲੈਂਦੇ ਹਾਂ। ਇੱਥੇ ਆਪਾਂ ਅੱਧ ਮੰਨ ਕੇ ਇੱਥੇ ਆਪਾਂ ਬਾਂਹ ਆਪਣੀ ਅਟੈਚ ਕਰ ਦਿੰਦੇ ਹਾਂ, ਪਰ ਇਸ ਤਰ੍ਹਾਂ ਨਹੀਂ ਹੁੰਦਾ ਜੀ। ਦੇਖੋ ਜਦੋਂ ਆਪਾਂ ਇਹ ਮੋਢੇ ਨੂੰ ਆਪਾਂ ਪ੍ਰੋਪਰ ਤਿਆਰ ਕਰ ਲਿਆ, ਉੱਪਰਲੀ ਸਿਉਣ ਲਾ ਲਈ ਤੇ ਫਿਟਿੰਗ ਵਾਲੀ ਸਿਉਣ ਲਾ ਲਈ, ਫਿਰ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਸਹੀ ਕਰਕੇ ਰੱਖਾਂਗੇ, ਦੇਖੋ ਇਸ ਤਰ੍ਹਾਂ ਆਪਾਂ ਸਹੀ ਕਰਕੇ ਰੱਖਾਂਗੇ ਤੇ ਆਪਣਾ ਜਿਹੜਾ ਇਹ ਜਿੰਨਾ ਵੀ ਆਪਾਂ ਨੇ ਵੱਧ ਕੱਟਿਆ ਉਹ ਕੱਪੜਾ ਉਹ ਆਪਣਾ ਇੱਧਰ ਜਾ ਕੇ ਵੱਧ ਜਾਊਗਾ। ਇੱਥੇ ਦੇਖੋ ਇਹ ਆਪਣਾ ਕੱਪੜਾ ਵੱਧ ਗਿਆ, ਇਹ ਆਪਣਾ 2 ਸੂਤ ਕੱਪੜਾ ਜਿਹੜਾ ਵੱਧ ਗਿਆ। ਆਹ ਆਪਣੀ ਸਿਉਣ ਰਹਿ ਗਈ ਇੱਥੇ, ਇਹ ਸਿਉਣ ਆਪਣੀ, ਇੰਨਾ ਕੱਪੜਾ ਆਪਣਾ ਵੱਧ ਗਿਆ। ਸੋ ਇੱਥੇ ਆਪਾਂ ਨੇ ਇਹ ਆਪਣਾ ਅੱਧ ਹੋ ਗਿਆ ਮੋਢੇ ਦਾ, ਹੁਣ ਜਿੰਨਾ ਆਪਣਾ ਕੱਪੜਾ ਵੱਧ ਗਿਆ ਇੱਥੇ ਆਪਣਾ ਅੱਧਾ ਆ ਗਿਆ ਮੋਢੇ ਦਾ। ਇੱਥੇ ਆਪਾਂ ਨੇ ਬਾਂਹ ਜਿਹੜੀ ਆਪਣੀ ਅਟੈਚ ਕਰਨੀ ਹੁੰਦੀ ਹੈ, ਸਿਉਣ ਤੋਂ ਆਪਾਂ ਨੇ ਅੱਧ ਨਹੀਂ ਮੰਨਣਾ ਹੈਗਾ, ਜਿੰਨਾ ਕੱਪੜਾ ਆਪਣਾ ਵੱਧ ਕੇ ਉੱਪਰ ਨੂੰ ਗਿਆ ਉੱਥੋਂ ਆਪਾਂ ਨੇ ਅੱਧ ਕਰਨਾ ਉਹਦਾ, ਠੀਕ ਆ। ਇੱਥੇ ਹੁਣ ਜਿਹੜਾ ਆਪਣਾ ਇਹ ਵੱਧ ਗਿਆ ਇੱਥੇ ਆਪਾਂ ਕੱਟ ਲਾ ਲਾਂਗੇ, ਇੱਥੇ ਆਪਣੀ ਸਲੀਵ ਅਟੈਚ ਹੋਊਗੀ, ਕਿਉਂਕਿ ਜੇ ਆਪਾਂ ਦੇਖੋ ਮੋਢੇ ਵਾਲੀ ਸਿਉਣ ਤੇ ਆਪਾਂ ਇੱਥੇ ਬਾਂਹ ਅਟੈਚ ਕਰ ਦਾਂਗੇ ਤੇ ਫਿਰ ਉਹਦੇ ਨਾਲ ਆਪਣਾ ਜਿਹੜਾ ਗਲਾ ਉਹ ਪਿੱਛੇ ਨੂੰ ਜਾਊਗਾ, ਕਿਉਂਕਿ ਪਿੱਛੋਂ ਆਪਾਂ ਨੇ ਪਹਿਲਾਂ ਪੱਲਾ ਜਿਹੜਾ ਵੱਧ ਕੱਟਿਆ ਹੋਇਆ ਉਹ ਖਿੱਚ ਪਊਗੀ ਆਪਣੇ ਗਲੇ ਨੂੰ ਪਿੱਛੇ ਵੱਲ ਨੂੰ, ਕਿਉਂਕਿ ਆਪਾਂ ਨੇ ਉਹੀ ਅੱਧਾ ਇੰਚ ਆਪਾਂ ਨੇ ਜਿਹੜਾ ਅੱਗੇ ਜੜ ਲਈ ਨਾ ਸਲੀਵ ਦੀ ਜਿਹੜੀ ਕਰੀਜ ਹੁੰਦੀ ਆ ਉਹ ਆਪਣੀ ਅੱਗੇ ਆ ਜਾਊਗੀ, ਉਹਨੇ ਫਿਰ ਪਿੱਛੇ ਨੂੰ ਜਾਣਾ ਹੀ ਜਾਣਾ। ਤੇ ਦੇਖੋ ਹੁਣ ਆਪਣਾ ਜਿਹੜਾ ਕੱਟ ਲਾ ਲਿਆ ਇੱਥੇ, ਇਹ ਆਪਣਾ ਸੈਂਟਰ ਹੋ ਗਿਆ ਮੋਢੇ ਦਾ। ਜਿੰਨਾ ਵੀ ਤੁਸੀਂ ਪੱਲਾ ਵਧਾ ਕੇ ਕੱਟੋਗੇ ਅੱਧਾ ਇੰਚ 1 ਇੰਚ, ਜਿੰਨਾ ਵੀ ਤੁਹਾਡਾ ਉੱਪਰ ਮੁੜ ਕੇ ਵਧੂਗਾ ਉਹਨੂੰ ਤੁਸੀਂ ਇੱਕੋ ਜਿਹਾ ਵਿਛਾ ਕੇ ਫੇਰ ਤੁਸੀਂ ਉੱਥੇ ਕੱਟ ਲਾਉਣਾ ਜਿਹੜਾ ਆਪਣਾ ਸੈਂਟਰ ਬਣਦਾ ਉੱਪਰ ਜਾ ਕੇ, ਜਿੰਨਾ ਵੀ ਕੱਪੜਾ ਵੱਧਦਾ। ਤੇ ਇਸੇ ਤਰ੍ਹਾਂ ਹੀ ਆਪਾਂ ਆਪਣੀ ਬਾਂਹ ਨੂੰ ਦੇਖੋ ਚੰਗੀ ਤਰ੍ਹਾਂ ਵਸਾ ਕੇ ਸਹੀ ਕਰਕੇ ਇਹਦੇ ਵੀ ਸੈਂਟਰ 'ਚ ਕੱਟ ਲਾ ਲਾਂਗੇ। ਇਸ ਤਰ੍ਹਾਂ ਇਹ ਆਪਣੀ ਬਾਂਹ ਦਾ ਸੈਂਟਰ ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਦੀ ਬਾਂਹ ਦੀ ਆਪਣੀ ਦੀ ਫਿਟਿੰਗ ਪਾ ਲਾਂਗੇ। ਪਹਿਲਾਂ ਫਿਟਿੰਗ ਵਾਲੀ ਸਿਉਣ ਲਾ ਲੈਣੀ ਆ ਆਪਣੀ, ਤਿਆਰ ਕਰ ਲਾਂਗੇ ਇਹਨੂੰ। ਤੇ ਇਹ ਆਪਣਾ ਕੱਟ ਹੋ ਗਿਆ ਜਿਹੜਾ ਬਾਂਹ ਦਾ, ਇਧਰੋਂ ਆਪਣਾ ਇਹ ਮੋਢੇ ਦਾ ਕੱਟ ਹੋ ਗਿਆ। ਜਦੋਂ ਆਪਾਂ ਇਹਨੂੰ ਅਟੈਚ ਕਰਾਂਗੇ, ਆਪਾਂ ਦੇਖ ਤੁਹਾਨੂੰ ਧਰ ਕੇ ਦਿਖਾਉਂਦੇ ਹਾਂ ਇੱਥੇ। ਦੇਖੋ ਇਹ ਫਿਟਿੰਗ ਵਾਲੀ ਸਿਉਣ ਨਾਲ ਆਪਾਂ ਬਾਂਹ ਦੀ ਫਿਟਿੰਗ ਵਾਲੀ ਸਿਉਣ ਮਿਲਾ ਕੇ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਅਟੈਚ ਕਰਨਾਗਾ ਤੇ ਆਪਣੇ ਦੋਨੋਂ ਕੱਟ ਜਿਹੜੇ ਹੈਗੇ ਨੇ ਆਪਸ ਵਿੱਚ ਮਿਲਣੇ ਚਾਹੀਦੇ ਨੇ। ਦੇਖੋ ਬਰੋਬਰ ਤੇ ਆਉਣੇ ਚਾਹੀਦੇ ਨੇ ਇਹ ਕੱਟ। ਇਸ ਤਰ੍ਹਾਂ ਆਪਾਂ ਜਦੋਂ ਪੱਲਾ ਵਧਾ ਕੇ ਕਟਿੰਗ ਕਰਦੇ ਹਾਂ ਫਿਰ ਆਪਾਂ ਉਹਦੀ ਬਾਂਹ ਦੀ ਇਸ ਤਰ੍ਹਾਂ ਜਿਹੜਾ ਜੜਨੀ ਹੁੰਦੀ ਆ ਬਾਂਹ, ਆਪਾਂ ਮੋਢੇ ਵਾਲੀ ਸਿਉਣ ਤੇ ਬਾਂਹ ਨਹੀਂ ਜੜਨੀ ਹੁੰਦੀ। ਇੱਥੇ ਆਪਾਂ ਨੇ ਬਾਂਹ ਨੂੰ ਨਹੀਂ ਅਟੈਚ ਕਰਨਾ ਹੈਗਾ, ਜਿੰਨਾ ਆਪਣਾ ਪੱਲਾ ਪਿੱਛੇ ਜਾ ਕੇ ਵਧੂਗਾ ਉੱਥੇ ਆਪਾਂ ਨੇ ਬਾਂਹ ਦਾ ਸੈਂਟਰ ਰੱਖਣਾ।
ਦੇਖੋ, ਆਪਣਾ ਇਹ ਦੋ ਸੂਤ ਹੀ ਵਧਿਆ ਹੋਇਆ ਹੈਗਾ। ਇੱਥੇ ਆਪਾਂ ਨੇ ਆਪਣੀ ਬਾਂਹ ਦਾ ਸੈਂਟਰ ਰੱਖਿਆ। ਹੁਣ ਆਪਾਂ ਤੁਹਾਨੂੰ ਇਹਨੂੰ ਜੜ ਕੇ ਦਿਖਾਉਂਦੇ ਆਂਗੇ। ਪਹਿਲਾਂ ਆਪਾਂ ਬਾਂਹ ਦੀ ਆਪਾਂ ਫਿਟਿੰਗ ਦੀ ਜਿਹੜੀ ਸਿਉਣ ਹੈਗੀ ਉਹ ਪਾ ਲੈਣੀ ਆ। ਤੇ ਦੇਖੋ, ਜਦੋਂ ਆਪਾਂ ਇਹਨੂੰ ਇੱਥੇ ਪ੍ਰੋਪਰ ਨਹੀਂ ਜੜਾਂਗੇ, ਫਿਰ ਇਹ ਪੱਲੇ ਨੇ ਆਪਣੇ ਨੇ ਪਿੱਛੇ ਜਾਣਾ ਹੈਗਾ, ਕਿਉਂਕਿ ਬਾਂਹ ਦੀ ਜਿਹੜੀ ਕਰੀਜ ਹੈਗੀ ਅੱਧਾ ਇੰਚ ਆਪਣੀ ਮੂਹਰੇ ਆ ਜੂਗੀ। ਉਹ ਫਿਰ ਜਦੋਂ ਪਿੱਛੋਂ ਆਪਣਾ ਪੱਲਾ ਵੱਧ ਕੱਟਿਆ ਹੋਇਆ, ਉਹਨੇ ਖਿੱਚੇ ਕਰਨੀ ਓ ਕਰਨੀ ਆ ਪਿੱਛੇ ਨੂੰ, ਬਾਂਹ ਵੀ ਆਪਣੀ ਜਿਹੜੀ ਆ ਉਹ ਫਿਰ ਮਗਰ ਨੂੰ ਘੁੰਮੂਗੀ। ਇਸ ਕਰਕੇ ਪਹਿਲਾਂ ਆਪਾਂ ਪ੍ਰੋਪਰ ਆਪਣੀ ਬਾਂਹ ਨੂੰ ਸਹੀ ਕਰਕੇ ਰੱਖਾਂਗੇ, ਇਹਦੀ ਫਿਟਿੰਗ ਦੀ ਸਿਉਣ ਪਾਵਾਂਗੇ। ਸਿਉਣ ਆਪਾਂ ਨੇ ਲਾ ਲਈ ਹੈ ਤੇ ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਉਹਨੂੰ ਕੱਟ ਕਰ ਦਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਜ਼ਰੂਰ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਦੱਸ ਦਿਆ ਕਰਿਓ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਹੁਣ ਆਪਾਂ ਨੇ ਇਹ ਦੋਨੋਂ ਸਿਉਣਾਂ ਆਪਸ ਵਿੱਚ ਮਿਲਾ ਲੈਣੀਆਂ ਨੇ, ਕਮੀਜ਼ ਦੀ ਫਿਟਿੰਗ ਵਾਲੀ ਸਿਉਣ ਤੇ ਬਾਂਹ ਦੀ ਫਿਟਿੰਗ ਵਾਲੀ ਸਿਉਣ। ਇਹ ਜਿਹੜੀ ਆਪਣੀ ਬਾਂਹ ਦੀ ਫਿਟਿੰਗ ਵਾਲੀ ਸਿਉਣ ਹੁੰਦੀ ਆ, ਇਹ ਸੂਤ ਜਾਂ ਦੋ ਸੂਤ ਆਪਣੀ ਫਰੰਟ ਪਾਸੇ ਨੂੰ ਤਾਂ ਆ ਸਕਦੀ ਆ, ਪਿੱਛੇ ਨੂੰ ਨਹੀਂ ਜਾਣੀ ਚਾਹੀਦੀ। ਜੇ ਪੁਆਇੰਟ ਦਾ ਇੱਕ ਦਾ ਫਰਕ ਪੈਂਦਾ, ਆਪਣੀ ਥੋੜ੍ਹੀ ਮੋਟੀ ਅੰਦਰ ਨੂੰ ਹੁੰਦੀ ਹੈਗੀ, ਤਾਂ ਉਹਦਾ ਤਾਂ ਕੋਈ ਚੱਕਰ ਨਹੀਂ, ਪਰ ਪਿੱਛੇ ਨੂੰ ਨਹੀਂ ਜਾਣੀ ਚਾਹੀਦੀ ਇਹ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਦੇਖੋ, ਆਪਾਂ ਨੇ ਇੱਕੋ ਜਿਹੇ ਸਿਉਣਾਂ ਨੂੰ ਮਿਲਾ ਕੇ ਰੱਖਿਆ ਬਿਲਕੁਲ, ਤੇ ਆਪਾਂ ਤੁਹਾਨੂੰ ਮੋਢਾ ਜੜ ਕੇ ਫਿਰ ਦਿਖਾਉਂਦੇ ਆ, ਕਿਉਂਕਿ ਇਹ ਆਪਣਾ ਜਿਹੜਾ ਕਮੀਜ਼ ਆ ਪਤਲੇ ਨਾਪ ਦਾ ਗਾ, ਇਹਦੇ ਵਿੱਚ ਜ਼ਿਆਦਾ ਆਪਾਂ ਨੇ ਬੈਕ ਆ ਜਿਹੜੀ ਵਧਾ ਕੇ ਨਹੀਂ ਕੱਟੀ ਹੋਈ। ਜਦੋਂ ਆਪਾਂ ਜ਼ਿਆਦਾ ਹੈਵੀ ਸਾਈਜ਼ ਦੇ ਸੂਟ ਕੱਟਦੇ ਹਾਂ ਤਾਂ ਆਪਾਂ 1 ਇੰਚ ਤੱਕ ਵਧਾ ਕੇ ਕੱਟ ਲੈਂਦੇ ਹੁੰਦੇ ਹਾਂ, ਉਹਦੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ। ਸੋ ਉੱਥੇ ਤੁਸੀਂ ਇਸ ਤਰ੍ਹਾਂ ਮੋਢਾ ਜੜਿਆ ਕਰੋ। ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣਾ, ਇਹ ਆਪਣੀ ਬਾਂਹ ਦੀ ਜਿਹੜੀ ਕਰੀਜ ਹੈਗੀ ਬਿਲਕੁਲ ਸਹੀ ਕਰੀ ਹੋਈ ਹੈ ਆਪਾਂ ਨੇ ਬਾਂਹ। ਦੇਖੋ, ਜਿੰਨੀ ਕੁ ਆਪਾਂ ਨੇ ਇਹ ਵਧਾ ਕੇ ਕੱਟਿਆ ਹੋਇਆ ਦੋ ਸੂਤ, ਉਨੀ ਆਪਣੀ ਬਾਂਹ ਦੀ ਕਰੀਜ ਹੈ ਜਿਹੜੀ, ਦੇਖੋ ਇਹ ਉਹ ਆਪਣੀ ਜਿਹੜੀ ਸਿਉਣ ਹੈਗੀ ਮੂਹਰੇ ਆ ਗਈ ਦੋ ਸੂਤ। ਦੇਖੋ, ਬਿਲਕੁਲ ਪ੍ਰੋਪਰ ਜੜੀ ਗਈ ਆ ਬਾਂਹ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।